ਹੁਣ ਚਿੱਟਾ ਧੂੰਆਂ ਮਾਰਨ ਲੱਗ ਪੈਂਦੀ ਹੈ। ਦੇਖੋ, ਜਿਹੜਾ ਚਿੱਟਾ ਧੂੰਆਂ ਹੁੰਦਾ ਹੈ, ਉਹ ਅਣਬਲੇ ਕਣ ਹੁੰਦੇ ਆ, ਮੱਚਦੇ ਨਹੀਂ, ਅੱਖਾਂ ਨੂੰ ਖਾਂਦੇ ਰਹਿੰਦੇ ਆ।
ਹਾਂ, ਠੀਕ ਹੈ। ਉਹ ਗੱਡੀ ਡੀਜ਼ਲ ਮਾਰਦੇ ਕਿ ਪੈਟਰੋਲ ਮਾਰਦੇ ਕਿ ਦੋਨੇ ਮਾਰ?
ਡੀਜ਼ਲ ਡੀਜ਼ਲ ਵੀ ਮਾਰਦੀ ਹੈ, ਪੈਟਰੋਲ ਉਦੋਂ ਮਾਰਦੀ ਜਦੋਂ ਮੁੱਲ ਖਾਣ ਲੱਗਦੀ ਹੈ,
ਉਦੋਂ ਚਿੱਟਾ ਮਾਰਦੀ ਹੈ।
ਉਦੋਂ ਚਿੱਟਾ ਮਾਰਦੀ ਹੈ।
ਠੀਕ ਹੈ।
ਉਹ ਜਿੰਨਾ ਗਿਆ ਹੁੰਦਾ ਉਹ ਮੱਚਦਾ ਨਹੀਂ।
ਠੀਕ ਹੈ।
ਫਿਊਲ ਹੈ ਜਿਹੜਾ, ਉਹਦੇ 'ਚ ਲੈਡ ਹੈ, ਜਿਹੜਾ ਆਇਲ ਹੈ ਉਹਦੇ 'ਚ ਕਾਰਬਨ ਡਾਈਆਕਸਾਈਡ, ਕਾਰਬਨ ਵਗੈਰਾ ਵੱਧ ਜਾਂਦੀਆਂ। ਤੁਸੀਂ ਵੇਖਿਆ ਹੋਊਗਾ ਜਦੋਂ ਤੁਹਾਡਾ ਸਕੂਟਰ ਦੇ ਵਿੱਚ, ਟੂ ਵੀਲ ਦੇ ਵਿੱਚ ਮੋਬਲ ਵੱਧ ਪੈ ਜਾਣਾ, ਉਹਨੇ ਚਿੱਟਾ ਧੂੰਆਂ ਮਾਰਨਾ।
ਹਾਂ, ਮਾਰਦਾ।
ਜਿਹੜੀ ਚੀਜ਼ ਵੱਧ ਮਾਤਰਾ 'ਚ ਚਲੀ ਗਈ ਉਹ ਡਾਈਜੈਸਟ ਨਹੀਂ ਹੁੰਦੀ।
ਹੂੰ।
ਬੰਦੇ ਦੇ ਸਰੀਰ 'ਚ ਪ੍ਰੋਟੀਨ ਵੱਧ ਚਲੀ ਗਈ, ਨਾਲ ਆਪਾਂ ਕੋਈ ਸਿਟਰਿਕ ਐਸਿਡ ਨਹੀਂ ਖਾਧਾ।
ਹੂੰ।
ਅੰਮ੍ਰਿਤਸਰ ਜਾਓ, ਕੁਲਚੇ ਵਾਲੇ ਕੀ ਦਿੰਦੇ ਆ? ਇਮਲੀ ਦਿੰਦੇ ਆ ਮੈਦੇ ਦੇ ਨਾਲ, ਉਹ ਮੈਦੇ ਨੂੰ ਗਾਲਦੀ ਆ।
ਹੂੰ। ਹਾਂ, ਠੀਕ ਹੈ।
ਹੁਣ ਅਗਲੇ ਨੇ ਕਹਿਣਾ ਬਾਈ ਗੱਲਾਂ ਦਾ ਕੜਾ।
<laughs>
ਉਹ ਵੀਰ ਜੀ, ਤਜਰਬਾ ਹੋਣਾ ਚਾਹੀਦਾ ਹੈ।
ਹੂੰ।
ਜੇ ਕਾਇਦਾ ਅੰਗਰੇਜ਼ਾਂ ਨੇ ਖੋਲ੍ਹ ਲਿਆ, ਉਸ ਤੋਂ ਬਾਅਦ ਗੁਰੂ ਮਹਾਰਾਜ ਨੇ ਤਾਂ ਸਾਡੇ ਹੱਥਾਂ 'ਚ ਫਿਰ ਕਾਇਦਾ ਦਿੱਤਾ।
ਹੂੰ।
ਠੀਕ ਹੈ।